ਪੰਜਾਬ ਸਕੂਲ ਸਿੱਖਿਆ ਬੋਰਡ ਦੀ ਬਾਰ੍ਹਵੀਂ ਜਮਾਤ ਦਾ ਅੱਜ ਰਿਜ਼ਲਟ ਆਇਆ ਤੇ ਕਿਹੜੇ-ਕਿਹੜੇ ਬੱਚਿਆਂ ਨੇ ਮੱਲਾਂ ਮਾਰੀਆਂ, ਤੁਹਾਨੂੰ ਦੱਸਦੇ ਹਾਂ। ਬਰਨਾਲਾ ਦੀ ਰਹਿਣ ਵਾਲੀ ਹਰਸੀਰਤ ਕੌਰ ਨੇ ਸੌ ਦੇ ਵਿੱਚੋਂ ਸੌ ਪਰਸੈਂਟ ਨੰਬਰ, ਭਾਵ ਪੰਜ ਸੌ ਦੇ ਵਿੱਚੋਂ ਪੰਜ ਸੌ ਨੰਬਰ ਲੈ ਕੇ ਸੌ ਪਰਸੈਂਟ ਦੇ ਨਾਲ ਹੈ ਜਿਹੜਾ ਪਹਿਲਾ ਸਥਾਨ ਹਾਸਲ ਕੀਤਾ। ਮਨਵੀਰ ਕੌਰ, ਜੋ ਕਿ ਕੱਸੋਆਣਾ ਫਿਰੋਜ਼ਪੁਰ ਦੀ ਲੜਕੀ ਹੈ ਸਕੂਲ ਦੀ ਪੜ੍ਹਨ ਵਾਲੀ, ਤਾਂ ਉਸਨੇ ਪੰਜ ਸੌ ਦੇ ਵਿੱਚੋਂ ਚਾਰ ਸੌ ਅਠਾਨਵੇਂ ਨੰਬਰ, ਭਾਵ ਨੜਿਨਵੇਂ ਪੁਆਇੰਟ ਸੱਠ ਪਰਸੈਂਟੇਜ ਦੇ ਨਾਲ ਦੂਸਰਾ ਸਥਾਨ ਹਾਸਲ ਕੀਤਾ ਤੇ ਤੀਸਰੇ ਨੰਬਰ ਤੇ ਰਹੀ ਅਰਸ਼। ਅਰਸ਼ ਜੋ ਕਿ ਮਾਨਸਾ ਤੋਂ ਹੈ, ਇਸਨੇ ਵੀ ਪੰਜ ਸੌ ਦੇ ਵਿੱਚੋਂ ਚਾਰ ਸੌ ਅਠਾਨਵੇਂ ਅੰਕ ਪ੍ਰਾਪਤ ਕੀਤੇ ਤੇ ਇਹ ਲੜਕੀ ਤੀਸਰੇ ਨੰਬਰ ਤੇ ਰਹੀ। ਤਾਂ ਉਮਰ ਦੇ ਹਿਸਾਬ ਦੇ ਨਾਲ ਇਸ ਬੱਚੀ ਦਾ ਜਿਹੜਾ ਹੋਇਆ ਕਿ ਤੀਸਰੇ ਨੰਬਰ ਤੇ ਜਿਹੜੀ ਹੈ ਲੜਕੀ ਆਈ। ਤਾਂ ਜਿਹੜੀ ਟੋਟਲ ਪਰਸੈਂਟੇਜ ਹੈ ਉਹ ਵੀ ਦੱਸ ਦਿੰਦੇ ਹਾਂ ਕਿ ਪਿਛਲੀ ਵਾਰ ਦੇ ਮੁਕਾਬਲੇ ਇਸ ਵਾਰ ਦੀ ਜਿਹੜੀ ਪਰਸੈਂਟੇਜ ਹੈ ਦੋ ਪਰਸੈਂਟ ਘੱਟ ਰਹੀ ਹੈ। ਤਾਂ ਪਿਛਲੀ ਵਾਰ ਜਿਹੜੀ ਪਰਸੈਂਟੇਜ ਸੀ ਉਹ ਤਰਾਨਵੇਂ ਪਰਸੈਂਟ ਰਹੀ ਸੀ, ਇਸ ਵਾਰ ਦੀ ਪਰਸੈਂਟੇਜ ਇਕਾਨਵੇਂ ਪਰਸੈਂਟ ਹੈ। ਕੁੜੀਆਂ ਦੀ ਜਿਹੜੀ ਪਾਸ ਦੀ ਪਰਸੈਂਟੇਜ ਹੈ ਉਹ ਚੁਰਾਨਵੇਂ ਪਰਸੈਂਟ ਹੈ ਤੇ ਮੁੰਡਿਆਂ ਦੀ ਜਿਹੜੀ ਪਾਸ ਦੀ ਪਰਸੈਂਟੇਜ ਹੈ ਉਹ ਅਠਾਨਵੇਂ ਪਰਸੈਂਟ ਹੈ। ਸ਼ਹਿਰੀ ਏਰੀਏ ਦੇ ਵਿੱਚ ਪਾਸ ਹੋਣ ਵਾਲੇ ਬੱਚਿਆਂ ਦੀ ਜਿਹੜੀ ਪਰਸੈਂਟੇਜ ਹੈ ਉਹ ਨੱਬੇ ਪਰਸੈਂਟ ਹੈ ਅਤੇ ਪੇਂਡੂ ਪੇਂਡੂ ਖੇਤਰ ਦੀ ਗੱਲ ਕਰ ਲੈਂਦੇ ਹਾਂ, ਅਕਸਰ ਕਹਿੰਦੇ ਕਿ ਪਿੰਡਾਂ ਵਾਲੇ ਬੱਚੇ ਪੜ੍ਹਦੇ ਨਹੀਂ, ਪਰ ਇੱਥੇ ਜਿਹੜੇ ਪੇਂਡੂ ਬੱਚਿਆਂ ਨੇ ਜਿਹੜਾ ਨੰਬਰ ਮਾਰਿਆ ਉਹਨਾਂ ਨੇ ਇਕਾਨਵੇਂ ਪਰਸੈਂਟ, ਜਿਹੜੇ ਸ਼ਹਿਰੀ ਏਰੀਏ ਦੇ ਉਹਨਾਂ ਦੇ ਨੱਬੇ ਪਰਸੈਂਟ ਰਹੇ ਤੇ ਪੇਂਡੂ ਖੇਤਰ ਦੇ ਬੱਚਿਆਂ ਦੇ ਇਕਾਨਵੇਂ ਪਰਸੈਂਟ ਜਿਹੜੇ ਨੇ ਪਰਸੈਂਟੇਜ ਪਾਸ ਰਹੀ ਹੈ। ਤਾਂ ਗੌਰਮੈਂਟ ਸਕੂਲ, ਸਰਕਾਰੀ ਸਕੂਲਾਂ ਦੀ ਪਰਸੈਂਟੇਜ ਇਕਾਨਵੇਂ ਪਰਸੈਂਟ ਹੈ ਤੇ ਪ੍ਰਾਈਵੇਟ ਸਕੂਲਾਂ ਦੀ ਪ੍ਰਾਈਵੇਟ ਸਕੂਲਾਂ ਦੀ ਬਾਨਵੇਂ ਪਰਸੈਂਟ ਜਿਹੜੀ ਹੈ ਪਰਸੈਂਟੇਜ ਪਾਸ ਰਹੀ ਹੈ। ਤਾਂ ਇੱਕ ਪਰਸੈਂਟ ਜਿਹੜੇ ਪ੍ਰਾਈਵੇਟ ਸਕੂਲ ਨੇ ਉਹ ਸਰਕਾਰੀ ਸਕੂਲਾਂ ਦੇ ਉੱਪਰ ਰਹੇ ਨੇ। ਟੋਟਲ ਜਿਹੜੀ ਪਾਸ ਪਰਸੈਂਟੇਜ ਹੈ ਉਹ ਇਕਾਨਵੇਂ ਪਰਸੈਂਟ ਰਹੀ ਹੈ ਔਰ ਜਿਹੜੇ ਫੇਲ ਦੀ ਪਰਸੈਂਟੇਜ ਹੈ ਉਹ ਦੋ ਪਰਸੈਂਟ ਹੈ, ਦੋ ਪੁਆਇੰਟ ਚੌਵੀ। ਟੋਟਲ ਪੰਜ ਹਜ਼ਾਰ ਨੌ ਸੌ ਪੰਜਾਹ ਜਿਹੜੇ ਨੇ ਉਹ ਬੱਚੇ ਫੇਲ ਹੋਏ ਨੇ ਤੇ ਜਿਹੜੇ ਕੰਪਾਰਟਮੈਂਟ ਦੇ ਵਿੱਚ ਨੇ ਉਹ ਛੇ ਪਰਸੈਂਟ ਨੇ, ਸਤਾਰਾਂ ਹਜ਼ਾਰ ਅੱਠ ਸੌ ਚੁਤਾਲੀ ਬੱਚੇ ਨੇ ਜਿਨ੍ਹਾਂ ਦੀ ਇਹਦੇ ਵਿੱਚ ਪਰਸੈਂਟੇਜ ਆਈ ਹੈ। ਤਾਂ ਹੋਰ ਤੁਹਾਨੂੰ ਦੱਸ ਦਿੰਦੇ ਹਾਂ ਕਿ ਅੱਗੇ ਜਿਹੜੇ ਜ਼ਿਲ੍ਹੇਵਾਰ ਪ੍ਰਤੀਸ਼ਤਤਾ ਹੈ ਉਸ ਦੇ ਵਿੱਚ ਪਹਿਲੇ ਨੰਬਰ ਤੇ ਰਿਹਾ ਹੈ ਅੰਮ੍ਰਿਤਸਰ। ਅੰਮ੍ਰਿਤਸਰ ਦੇ ਵਿੱਚ ਜਿਹੜੇ ਛਿਆਨਵੇਂ ਪਰਸੈਂਟ ਜਿਹੜਾ ਰਿਹਾ ਹੈ, ਪੱਚੀ ਹਜ਼ਾਰ ਬੱਚਾ, ਪੱਚੀ ਹਜ਼ਾਰ ਸਤਾਹਠ ਬੱਚੇ ਜਿਹੜੇ ਅੰਮ੍ਰਿਤਸਰ ਦੇ ਵਿੱਚ ਪਾਸ ਹੋਏ ਨੇ। ਔਰ ਗੁਰਦਾਸਪੁਰ ਦੇ ਵਿੱਚ, ਗੁਰਦਾਸਪੁਰ ਜਿਹੜਾ ਹੈ ਜ਼ਿਲ੍ਹਾ ਹੈ ਉਹ ਦੂਸਰੇ ਨੰਬਰ ਤੇ ਰਿਹਾ ਹੈ ਪਰਸੈਂਟੇਜ ਦੇ ਵਿੱਚ ਤੇ ਪਚਾਨਵੇਂ ਪਰਸੈਂਟ ਜਿਹੜੇ ਨੇ ਬੱਚੇ ਪਾਸ ਹੋਏ ਨੇ। ਤੇ ਪਠਾਨਕੋਟ ਤੀਜੇ ਨੰਬਰ ਤੇ, ਕਪੂਰਥਲਾ ਚੌਥੇ, ਫਰੀਦਕੋਟ ਪੰਜਵੇਂ, ਤਰਨਤਾਰਨ ਛੇਵੇਂ ਨੰਬਰ ਤੇ ਰਿਹਾ। ਇਸ ਤੋਂ ਅੱਗੇ ਐਸ ਬੀ ਐਸ ਨਗਰ, ਸ਼ਹੀਦ ਭਗਤ ਸਿੰਘ ਨਗਰ ਔਰ ਐਸ ਏ ਐਸ ਨਗਰ, ਦੋਨਾਂ ਸੱਤਵੇਂ ਨੰਬਰ ਤੇ ਐਸ ਬੀ ਐਸ ਨਗਰ ਔਰ ਛੇਵੇਂ ਨੰਬਰ ਤੇ ਐਸ ਏ ਐਸ ਨਗਰ, ਤਰਾਨਵੇਂ ਪਰਸੈਂਟ ਛੱਬੀ ਅਤੇ ਤਰਾਨਵੇਂ ਪੁਆਇੰਟ ਸੱਤ ਪਰਸੈਂਟੇਜ ਦੀ ਜਿਹੜੀ ਹੈ ਉਹ ਪ੍ਰਤੀਸ਼ਤਤਾ ਰਹੀ। ਹਾਲਾਂਕਿ ਦੋ ਪਰਸੈਂਟ ਜਿਹੜੇ ਨੇ ਉਹ ਪਿਛਲੀ ਵਾਰ ਨਾਲੋਂ ਜਿਹੜਾ ਰਿਜ਼ਲਟ ਹੈ ਦੋ ਪਰਸੈਂਟ ਘੱਟ ਰਿਹਾ। ਪਿਛਲੀ ਵਾਰ ਤਰਾਨਵੇਂ ਪਰਸੈਂਟ ਜਿਹੜੀ ਪਾਸ ਦੀ ਜਿਹੜੀ ਪ੍ਰਤੀਸ਼ਤਤਾ ਸੀ ਉਹ ਉਹ ਰਹੀ ਸੀ। ਤਾਂ ਇਸ ਵਾਰ ਜਿਹੜੀ ਮੈਰਿਟ ਦੀ ਲਿਸਟ ਹੈ ਉਸ ਦੇ ਵਿੱਚ ਗੱਲ ਕਰ ਲਿਆ। ਮੈਰਿਟ ਦੀ ਲਿਸਟ ਦੇ ਵਿੱਚ ਵੀ ਲੁਧਿਆਣਾ ਇੱਕ ਨੰਬਰ ਤੇ ਹੈ। ਲੁਧਿਆਣਾ ਦੇ ਕੁੱਲ ਪਚਵੰਜਾ ਬੱਚੇ ਨੇ ਜਿਹੜੇ ਮੈਰਿਟ ਲਿਸਟ ਦੇ ਵਿੱਚ ਰਹੇ ਨੇ, ਨੌ ਮੁੰਡੇ ਅਤੇ ਛਿਆਲੀ ਕੁੜੀਆਂ। ਹਾਲਾਂਕਿ ਮੈਰਿਟ ਲਿਸਟ ਦੇ ਵਿੱਚ ਜਿਹੜੀ ਆ ਵੱਡੀ ਗਿਣਤੀ ਕੁੜੀਆਂ ਦੀ ਹੈ। ਹੁਸ਼ਿਆਰਪੁਰ ਦੂਜੇ, ਪਟਿਆਲਾ ਜਿਹੜਾ ਤੀਜੇ, ਜਲੰਧਰ ਚੌਥੇ ਤੇ ਅੰਮ੍ਰਿਤਸਰ ਪੰਜਵੇਂ ਨੰਬਰ ਤੇ ਮੈਰਿਟ ਦੇ ਵਿੱਚ ਲਿਆ। ਇਸ ਤਰ੍ਹਾਂ ਕਰਮਵਾਰ ਨੇ ਜਿਹੜੇ ਉਹ ਜ਼ਿਲ੍ਹੇ ਮਲੇਰਕੋਟਲਾ ਅਖੀਰ ਤੇ, ਮਲੇਰਕੋਟਲਾ ਦੇ ਵਿੱਚੋਂ ਕੋਈ ਵੀ ਬੱਚਾ ਮੈਰਿਟ ਦੇ ਵਿੱਚ ਨਹੀਂ ਆਇਆ। ਪਹਿਲੇ ਨੰਬਰ ਤੇ ਰਹਿਣ ਵਾਲੀ ਪੰਜ ਸੌ ਦੇ ਵਿੱਚੋਂ ਪੰਜ ਸੌ ਨੰਬਰ, ਸੌ ਪਰਸੈਂਟ ਰਿਜ਼ਲਟ ਲੈਣ ਵਾਲੀ ਹਰਸੀਰਤ ਕੌਰ ਬਰਨਾਲੇ ਦੀ ਹੈ, ਸਰਵਿਤ ਸੀਨੀਅਰ ਸੈਕੰਡਰੀ ਸਕੂਲ ਵਿੱਦਿਆ ਮੰਦਰ ਬਰਨਾਲਾ। ਔਰ ਮਨਵੀਰ ਕੌਰ ਹੈ ਪੰਜ ਸੌ ਦੇ ਵਿੱਚੋਂ ਚਾਰ ਸੌ ਅਠਾਨਵੇਂ number, S S memorial senior secondary school Kassoana Firozpur. ਔਰ ਤੀਜੇ ਨੰਬਰ ਤੇ ਰਹਿਣ ਵਾਲੀ ਜਿਹੜੀ ਲੜਕੀ ਆ ਉਹ ਅਰਸ਼ ਹੈ, ਸ਼੍ਰੀ ਤਾਰਾ ਚੰਦ ਵਿੱਦਿਆ ਮੰਦਰ ਸੀਨੀਅਰ ਸੈਕੰਡਰੀ ਸਕੂਲ ਭੀਖੀ ਮਾਨਸਾ। ਤਾਂ ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਬਾਰ੍ਹਵੀਂ ਜਮਾਤ ਦਾ ਜਿਹੜਾ ਹੈ ਉਹ ਅੱਜ ਦਾ ਰਿਜ਼ਲਟ ਰਿਹਾ ਹੈ। ਤਾਂ ਉਸ ਤੋਂ ਅੱਗੇ ਤੁਹਾਨੂੰ ਦੱਸ ਦਿੰਦੇ ਆ ਕਿ ਜਿਹੜੀ ਪਾਸ ਪਰਸੈਂਟੇਜ ਹੈ ਕੁੜੀਆਂ ਦੀ ਉਹ ਸਤੱਤਰ ਪਰਸੈਂਟ ਰਹੀ ਹੈ, ਪਾਸ ਪਰਸੈਂਟੇਜ ਬਾਹਠ ਹੈ। ਜਿਹੜੀ ਓਪਨ ਦੀ ਗੱਲ ਕਰ ਲੈਂਦੇ, ਓਪਨ ਦੇ ਵਿੱਚ ਓਪਨ ਦੇ ਵਿੱਚ ਜਿਹੜੇ ਨੇ ਕੁੜੀਆਂ ਦੀ ਪਰਸੈਂਟੇਜ ਸਤੱਤਰ ਰਹੀ ਹੈ ਔਰ ਮੁੰਡਿਆਂ ਦੀ ਬਾਹਠ ਪਰਸੈਂਟ ਰਹੀ ਹੈ। ਗੌਰਮੈਂਟ ਸਕੂਲ ਆ ਜਿਹੜੇ ਚੌਂਹਠ ਪਰਸੈਂਟ ਪਾਸ ਰਹੇ ਨੇ ਔਰ ਨਾਨ ਗੌਰਮੈਂਟ ਨੇ ਉਹਨਾਂ ਦੇ ਵਿੱਚ ਜਿਹੜੀ ਸਤਾਹਠ ਪਰਸੈਂਟੇਜ ਰਹੀ ਹੈ ਜਿਹੜੀ ਪਾਸ ਦੀ ਰਹੀ ਹੈ ਓਪਨ ਦੇ ਵਿੱਚ। ਓਪਨ ਦੀ ਜਿਹੜੀ ਗੱਲ ਕਰ ਰਹੇ ਹਾਂ ਟੋਟਲ ਅਠਾਹਠ ਪਰਸੈਂਟ ਹੈ। ਜਿਹੜੇ ਰੀਅਪੇਅਰ ਨੇ ਓਪਨ ਦੇ ਵਿੱਚ ਉਹ ਇਕੱਤੀ ਪਰਸੈਂਟ ਨੇ ਔਰ ਜਿਹੜੇ ਫੇਲ ਨੇ ਉਹ ਬਵੰਜਾ, ਟੋਟਲ ਕੁੱਲ ਬੱਚੇ ਜਿਹੜੇ ਬਵੰਜਾ ਨੇ, ਇੱਕ ਪਰਸੈਂਟ ਤੋਂ ਵੀ ਘੱਟ, ਅੱਧੇ ਪਰਸੈਂਟ ਤੋਂ ਘੱਟ ਜਿਹੜੇ ਬੱਚੇ ਨੇ ਉਹ ਜਿਹੜੇ ਜਿਨ੍ਹਾਂ ਦੀ ਕੰਪਾਰਟਮੈਂਟ ਆਈ ਹੈ। ਤਾਂ ਇਹ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਅੱਜ ਦਾ ਰਿਜ਼ਲਟ ਸੀ ਜਿਸ ਦੇ ਵਿੱਚ ਬਰਨਾਲੇ ਦੀ ਰਹਿਣ ਵਾਲੀ ਧੀ ਨੇ ਬਾਜੀ ਮਾਰੀ, ਪੰਜ ਸੌ ਦੇ ਵਿੱਚੋਂ ਪੰਜ ਸੌ ਨੰਬਰ ਲੈ ਕੇ ਸੌ ਪਰਸੈਂਟ ਜਿਹੜਾ ਉਹ ਰਿਜ਼ਲਟ ਰਿਹਾ। ਦੂਜੇ ਨੰਬਰ ਤੇ ਫਿਰੋਜ਼ਪੁਰ ਦੇ ਕੱਸੋਆਣਾ ਦੀ ਜਿਹੜੀ ਲੜਕੀ ਹੈ ਉਸਨੇ ਦੂਸਰਾ ਨੰਬਰ ਜਿਹੜਾ ਪ੍ਰਾਪਤ ਕੀਤਾ ਤੇ ਤੀਸਰੇ ਨੰਬਰ ਤੇ ਮਾਨਸੇ ਜ਼ਿਲ੍ਹੇ ਦੀ ਰਹਿਣ ਵਾਲੀ ਧੀ ਨੇ ਬਾਜੀ ਮਾਰੀ। ਹਾਲਾਂਕਿ ਮੁੰਡੇ ਇਸ ਗਿਣਤੀ ਵਿੱਚ ਫਿਰ ਤੋਂ ਪਿੱਛੇ ਰਹਿ ਗਏ। ਕੈਮਰਾਮੈਨ ਅਮਿਤ ਦੇ ਨਾਲ ਜਗਰੂਪ ਸਿੰਘ, My Punjabi TV, Chandigarh.